ਕੋਈ ਨਹੀਂ, ਮੈਂ ਦੇਖ ਠੀਕ। ਬੋਲ।
ਕੋਈ ਨੀ ਛੋਟੇ ਭਾਈ, ਦੇਖ ਲੈ
ਨਹੀਂ ਬਾਈ, ਪਾਣੀ ਨਹੀਂ। ਨਹੀਂ, ਪਾਣੀ ਨਹੀਂ।
ਕਿੱਥੇ ਬਣੂ ਗੱਲ,
ਉੱਚਾ ਕੰਮ ਯਾਰ।
ਉੱਚਾ ਕਿੱਥੇ ਆ?
ਮੇਰਾ ਆਪਦਾ ਹੀ ਕਰੜਾ।
ਕੋਈ ਨਾ, ਫਿਰ ਕੀ ਹੋ ਗਿਆ, ਦੱਸ ਦੇ, ਦੱਸ ਦੇ।
ਹੈਂ। ਮਾਤਾ ਕਿਹੜੀ ਕਿਹੜੀ ਗਲੀ ਉਹ ਮੱਠਣ ਬੁੱਠਣ
ਓਏ ਉਹ ਵੀ ਥਣ ਚੱਕੀ ਗਈ ਖੜੀ ਕਾਲੀ ਵੀ ਆ ਤੇਰੀ ਕਾਲੀ ਚੀਨੀ ਬੈਠਣ ਨਾਲ ਕਿਉਂ ਹੋ ਜੂਗਾ?
ਤੂੰ ਮੇਰੇ ਕੰਨ 'ਚ ਦੱਸ ਦੇ,
ਕੰਨ ਚ ਦੱਸਣ ਨੂੰ ਕੀ ਆਪਾਂ ਕਿਹੜਾ ਚੋਰੀ ਦੀਆਂ ਹੈ?
ਸਾਹਮਣੇ ਹੀ ਦੱਸ ਦੇ, ਸਾਹਮਣੇ ਹੀ ਦੱਸ ਦੇ।
ਮੈਂ ਤਾਂ ਕਹਿੰਦਾ ਇੱਕ ਅੱਛੀ ਦੀਆਂ ਲੈ ਜਾਓ।
ਨਹੀਂ ਵਿਕਣੀ।
ਹੋਰ
ਇੱਕ ਕੰਨ ਕੰਨ ਕਾ ਕੰਨ ਨੂੰ ਦੇ ਫਿਰ ਤੇਰੇ ਵਾਲਾ ਹਿਸਾਬ ਨਾਲ ਆ ਜਾ। ਹਲੋ। ਹਾਂ।
ਚੱਲ ਕੋਈ ਨੀ, ਨਾ ਚੱਕਰ।
ਦੱਸ।
ਮੈਨੂੰ ਦੱਸ ਦੇ ਪਹਿਲਾਂ ਤੂੰ ਵੀ ਕੀ ਕੁਛ ਮੰਨਦਾ, ਤੈਨੂੰ ਕਿੰਨੇ ਦੇ ਕਿਵੇਂ
ਤੂੰ ਪਹਿਲਾਂ ਉਸੇ ਨੂੰ ਪੁੱਛ ਲੈ ਯਾਰ।
ਪਤਾ ਤੈਨੂੰ ਮਰਵਾ ਕੇ ਥੋੜੀ ਰਾਜੀ ਆ।
ਮੈਂ ਤੈਨੂੰ ਪਤਾ ਨਾ ਮੈਨੂੰ ਮਰਵਾ।
ਤੇ ਤੂੰ ਦੱਸਤਾ ਸੀ, ਦੱਸ।
ਮੈਂ ਤਾਂ ਕਹਿੰਦਾ ਜਿਉਂਦਾ ਰਹਿ। ਯਾਰ ਕੁਛ ਮਰਜ਼ੀ ਮੰਗੀ ਜਾ ਯਾਰ, ਡੇਢ ਲੱਖ ਦੀ ਦੇ।
ਐਂ ਤਾਂ ਨਹੀਂ
ਮਹਾਰਾਜ।
ਪੂਰੀਆਂ ਡੇਢ ਲੱਖ ਤੇ ਆ ਗਏ ਜੀ।
ਨਹੀਂ ਚੱਲਦਾ।
ਫਿਰ ਮੈਂ ਕੁਛ ਕਰਦਾ?
ਨਾ ਨਾ, ਫਾਇਦਾ ਹੀ ਨਹੀਂ। ਇਦੂ ਇਦੂ ਉੱਚੇ ਇਦੂ ਉੱਚੇ ਵਾਲੀਆਂ ਬੱਕਰੀਆਂ ਨਹੀਂ, ਬੱਕਰੀਆਂ ਤਾਂ ਛੋਟੀਆਂ ਛੋਟੀਆਂ।
ਉਹ ਤਾਂ ਮੈਨੂੰ ਵੀ ਪਤਾ ਹੈ, ਸਾਰੀਆਂ ਬੱਤੀ ਬੱਤੀ ਇੰਚ ਦੀਆਂ ਨੇ, ਬੱਤੀ ਬੱਤੀ ਇੰਚ ਦੀਆਂ ਵੀ ਨੇ। ਹਾਂ, ਮੈਂ ਤਾਂ ਆਪਣੇ ਪੀਤਾ ਵੀ ਜੇਬ 'ਚ ਹੋਣਾ। ਸਤਿ ਸ੍ਰੀ ਅਕਾਲ। ਦੇਖ ਵੀ ਲੈਨੇ ਆ ਮਿਣ ਕੇ।
ਨਹੀਂ।
ਹੈਂ, ਛੱਡ ਦੇ, ਉਹ ਤੁਹਾਡੀ ਮਰਜ਼ੀ ਹੈ। ਜੇ ਕਹੋ ਤਾਂ ਆਪਾਂ ਕੱਲੀ ਕੱਲੀ ਦੀ ਮਿਣਤੀ ਕਰ ਲਾਨੇ ਆ ਭਾਈ, ਖੋਲ ਕੇ ਪੀਤਾ ਨੌ ਧਰ ਦਾਂਗੇ ਤਾਂ ਜੀਤਾ ਵੀ ਸਾਨੂੰ ਮਾਲ ਨਹੀਂ ਦਿੰਦਾ ਜੀਤਾ, ਖਾ ਕੇ ਮਰੂ ਪਪੀਤਾ। ਓਏ ਆ ਜਾ, ਪੂਰੀਆਂ ਲੱਖ ਦੀਆਂ ਦਿੰਨਾ ਸਾਰੀਆਂ ਹੀ ਜੀ।
ਬਸ ਜਿਹਨੇ ਲਾ ਤੇ ਵਾਧੂ ਆ, ਇਸ ਤੋਂ ਬਾਅਦ ਕੰਮ ਚੱਲਣਾ ਉਹਨਾਂ ਨੇ।
ਹਾਂ ਜੀ, ਮੈਂ ਤਾਂ ਜਾਣਾ, ਮੈਂ ਤਾਂ ਜਾਣਾ ਜੀ ਟਾਈਮ ਨਾਲ।
ਹਾਂ, ਫਾਇਦਾ ਨਹੀਂ। ਕਿਉਂਕਿ ਕਿਤੇ ਉਹ ਮੂਹਰੇ ਲਾ ਦੇ ਆਪਣੀ।
ਇੱਕ ਲੱਖ ਦੀਆਂ।